ਉੱਨੀ ਸੌ ਇਕਾਨਵੇਂ ਦੇ ਵਿੱਚ ਹਰਜੀਤ ਕੌਰ ਹੋਣੀ ਅਮਰੀਕਾ ਦੇ ਵਿੱਚ ਆਉਂਦੇ ਨੇ ਦੋ ਆਪਣੇ ਬੱਚਿਆਂ ਦੇ ਨਾਲ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਤੀਹ ਸਾਲ ਤੋਂ ਵੱਧ ਦਾ ਵਕਫਾ ਆ, ਪਰ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਇੱਥੇ ਅਮਰੀਕਾ ਦੇ ਵਿੱਚ ਆ ਕੇ ਉਹਨਾਂ ਨੇ ਅਸਾਈਲਮ ਕੇਸ ਲਈ ਅਪਲਾਈ ਕੀਤਾ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਕੇਸ ਤੋਂ ਡਿਨਾਈ ਕਰ ਦਿੱਤਾ ਗਿਆ, ਯਾਨੀ ਕਿ ਕੇਸ ਨੂੰ ਮਨਾ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਹ ਲਗਾਤਾਰ ਹਰ ਛੇ ਮਹੀਨੇ ਦੇ ਬਾਅਦ ਤਰੀਕ ਪਾਉਣ ਜਾਂਦੇ ਸੀ, ਪਰ ਇਸ ਵਾਰ ਜਦੋਂ ਉਹ ਤਰੀਕ ਪਾਉਣ ਗਏ, ਉਹਨਾਂ ਨੂੰ ਆਈਸ ਨੇ, ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਨੇ, ਜੋ ਕਿ ਅਮਰੀਕਾ ਦੇ ਵਿੱਚ ਏਜੰਸੀ ਇਮੀਗ੍ਰੇਸ਼ਨ ਨਾਲ ਡੀਲ ਕਰਦੀ ਹੈ, ਉਹਨਾਂ ਨੇ ਅਰੈਸਟ ਕਰ ਲਿਆ। ਪਰਿਵਾਰ ਨੇ ਲਗਾਤਾਰ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਖਾਣਾ ਪੀਣਾ ਸਹੀ ਨਹੀਂ ਦਿੱਤਾ ਗਿਆ, ਲਗਾਤਾਰ ਕਈ ਘੰਟੇ ਉਹਨਾਂ ਨੂੰ ਸਿਰਫ ਇੱਕ ਕੰਬਲ ਦਿੱਤਾ ਗਿਆ। ਇਹ ਵੀ ਇਲਜ਼ਾਮ, ਉਹਨਾਂ ਨੂੰ ਨਹਾਉਣ ਤੱਕ ਨਹੀਂ ਦਿੱਤਾ ਗਿਆ, ਘਸੀੜਿਆ ਗਿਆ। ਹਾਲਾਂਕਿ ਆਈਸ ਨੇ ਸਾਰੇ ਹੀ ਜਿੰਨੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਖੰਡਨ ਕੀਤਾ, ਪਰ ਇਹਦੇ ਵਿਚਾਲੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ, ਪਰਿਵਾਰ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਨਾਲ ਜੁੜ ਰਹੀਆਂ ਨੇ, ਲਗਾਤਾਰ ਬਹੁਤ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਵੀ ਹੋਏ, ਪੰਜਾਬੀ ਭਾਈਚਾਰੇ ਦੇ ਲੋਕ ਸੜਕਾਂ ਤੇ ਆਏ, ਗਲਾਂ ਦੇ ਵਿੱਚ ਤਖਤੀਆਂ ਦਿਖੀਆਂ, ਉਹਨਾਂ ਦੇ ਉੱਪਰ ਲਿਖਿਆ ਸੀ ਸਾਡੀ ਦਾਦੀ ਨੂੰ ਰਿਹਾ ਕਰੋ, ਯਾਨੀ ਕਿ ਪੋਤੇ ਪੋਤੀਆਂ ਵੀ ਨੇ ਉਹਨਾਂ ਦੇ। ਇਹ ਲਗਾਤਾਰ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਭਾਰਤ ਤੇ ਭੇਜ ਦਿੱਤਾ ਗਿਆ, ਪਰ ਉਹਨਾਂ ਨੂੰ ਇਕੱਤੀ ਸਾਲ ਤੋਂ ਸਮਾਂ ਵੱਧ ਹੋ ਚੁੱਕਿਆ ਅਮਰੀਕਾ ਦੇ ਵਿੱਚ ਰਹਿੰਦਿਆਂ। ਇਸ ਵਕਤ ਭਾਰਤ ਦੇ ਵਿੱਚ ਨਾ ਉਹਨਾਂ ਦਾ ਕੋਈ ਘਰ ਆ, ਨਾ ਕੋਈ ਪਰਿਵਾਰ ਆ, ਸਾਰੇ ਪਰਿਵਾਰ ਦੇ ਜੀ ਇੱਥੇ ਨੇ। ਹਰਜੀਤ ਕੌਰ ਹੋਣਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੇ ਇਹ ਗੱਲ ਕਹੀ, ਇਹਨੂੰ ਚੰਗਾ ਮੇਰੀ ਮੌਤ ਆ, ਮੈਨੂੰ ਡਿਪੋਰਟ ਨਾ ਕੀਤਾ ਜਾਵੇ। ਪਰ ਇਹਦੇ ਵਿਚਾਲੇ ਜਿਹੜੀ ਵੱਡੀ ਖਬਰ ਹੋਣੀ ਸਾਹਮਣੇ ਆਈ ਕਿ ਉਹਨਾਂ ਨੇ ਡਿਪੋਰਟ ਅਮਰੀਕਾ ਤੋਂ ਕਰ ਦਿੱਤਾ ਗਿਆ।